ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਜਿਹੜੇ ਸਰੋਤ ਸਾਡੇ ਕੋਲ ਹਨ, ਉਹ ਇੱਕ ਐਸੇ ਸ਼ਬਦ ਤੇ ਗੱਲ ਕਰਦੇ ਨੇ ਜੋ ਸੁਣਨ ਨੂੰ ਬਹੁਤ ਸੌਖਾ ਲੱਗਦਾ ਹੈ, ਪਰ ਜਦੋਂ ਉਸ ਦੇ ਅਰਥਾਂ ਦੀਆਂ ਪਰਤਾਂ ਖੁੱਲਦੀਆਂ ਨੇ ਤਾਂ ਲੱਗਦਾ ਹੈ ਜਿਵੇਂ ਪੂਰਾ ਬ੍ਰਹਮੰਡ ਹੀ ਸਾਹਮਣੇ ਆ ਗਿਆ ਹੋਵੇ। ਤੇ ਉਹ ਸ਼ਬਦ ਹੈ ਨਿਰਵੈਰ।
ਹਾਂਜੀ, ਇਹ ਉਹਨਾਂ ਸ਼ਬਦਾਂ ਵਿੱਚੋਂ ਇੱਕ ਹੈ ਜਿਨ੍ਹਾਂ ਨੂੰ ਅਸੀਂ ਮਤਲਬ ਅਕਸਰ ਸੁਣਦੇ ਹਾਂ। ਹੋ ਸਕਦਾ ਰੋਜ਼ਾਨਾ ਅਰਦਾਸ ਵਿੱਚ ਬੋਲਦੇ ਵੀ ਹੋਈਏ, ਪਰ ਇਸ ਦੀ ਅਸਲ ਗਹਿਰਾਈ ਤੇ ਕਦੇ ਕਦੇ ਰੁਕ ਕੇ ਸੋਚਦੇ ਨਹੀਂ। ਇਹ ਸਿਰਫ ਇੱਕ ਗੁਣ ਨਹੀਂ ਹੈ, ਇਹ ਤਾਂ ਹਕੀਕਤ ਨੂੰ ਦੇਖਣ ਦਾ ਇੱਕ ਪੂਰਾ ਨਜ਼ਰੀਆ ਹੈ।
ਬਿਲਕੁਲ, ਤੇ ਅੱਜ ਆਪਣਾ ਮਕਸਦ ਵੀ ਇਹੀ ਹੈ, ਸਿਰਫ ਇਸ ਦਾ ਅਨੁਵਾਦ ਨਹੀਂ ਕਰਨਾ, ਬਲਕਿ ਇਸ ਦੇ ਪਿੱਛੇ ਜੋ ਫਲਸਫਾ ਹੈ ਉਸ ਨੂੰ ਫਰੋਲਣਾ ਹੈ। ਜੇਕਰ ਆਪਾਂ ਇਸ ਦੇ ਮਤਲਬ ਟੁਕੜੇ ਕਰੀਏ ਤਾਂ ਸਰੋਤਾਂ ਮੁਤਾਬਿਕ ਇਹ ਬਹੁਤ ਸਿੱਧਾ ਹੈ, ਨਿਰ ਅਤੇ ਵੈਰ। ਨਿਰ ਦਾ ਮਤਲਬ ਹੈ ਬਿਨਾਂ, ਜਿਵੇਂ ਆਪਾਂ ਕਹਿੰਦੇ ਹਾਂ ਨਿਰਮਲ।
ਮੈਲ ਤੋਂ ਬਿਨਾਂ।
ਹਾਂ, ਮੈਲ ਤੋਂ ਬਿਨਾਂ। ਤੇ ਵੈਰ, ਵੈਰ ਦਾ ਅਰਥ ਤਾਂ ਖੈਰ ਸਭ ਜਾਣਦੇ ਹੀ ਨੇ, ਦੁਸ਼ਮਣੀ, ਈਰਖਾ, ਕੀਨਾ।
ਸੋ ਸ਼ਾਬਦਿਕ ਅਰਥ ਤਾਂ ਬਣਿਆ ਜਿਸ ਵਿੱਚ ਕੋਈ ਵੈਰ ਨਾ ਹੋਵੇ।
ਵੈਰ ਤੋਂ ਰਹਿਤ।
ਬਿਲਕੁਲ, ਵੈਰ ਤੋਂ ਰਹਿਤ।
ਹੁਣ ਦੇਖੋ, ਗੱਲ ਤਾਂ ਬੜੀ ਸੌਖੀ ਲੱਗਦੀ ਹੈ, ਵੈਰ ਤੋਂ ਬਿਨਾਂ, ਪਰ ਜੇ ਸੱਚਮੁੱਚ ਇੰਨਾ ਹੀ ਸੌਖਾ ਹੁੰਦਾ ਤਾਂ ਦੁਨੀਆ ਵਿੱਚ, ਸਮਾਜ ਵਿੱਚ, ਇੱਥੋਂ ਤੱਕ ਕਿ ਪਰਿਵਾਰਾਂ ਵਿੱਚ ਵੀ ਇੰਨੀ ਨਫ਼ਰਤ ਤੇ ਦੁਸ਼ਮਣੀ ਕਿਉਂ ਹੈ? ਮਤਲਬ ਜ਼ਰੂਰ ਇਸ ਸਰਲ ਜਿਹੇ ਸ਼ਬਦ ਦੇ ਪਿੱਛੇ ਕੋਈ ਬਹੁਤ ਡੂੰਘੀ ਗੱਲ ਛੁਪੀ ਹੋਈ ਹੈ।
ਇਹੀ ਤਾਂ ਦੇਖੋ ਇਸ ਦੀ ਖੂਬਸੂਰਤੀ ਹੈ। ਇਹ ਸਵਾਲ ਸਾਨੂੰ ਸਿੱਧਾ ਉਸ ਜੜ ਤੱਕ ਲੈ ਜਾਂਦਾ ਹੈ ਜਿੱਥੋਂ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ। ਸਰੋਤ ਸਾਨੂੰ ਪੁੱਛਦਾ ਹੈ, ਵੈਰ ਪੈਦਾ ਹੀ ਕਿਉਂ ਹੁੰਦਾ ਹੈ? ਕੋਈ ਵੀ ਨਕਾਰਾਤਮਕ ਭਾਵਨਾ, ਭਾਵੇਂ ਉਹ ਗੁੱਸਾ ਹੋਵੇ, ਈਰਖਾ, ਨਫ਼ਰਤ, ਇਹ ਇਸ ਲਈ ਜਨਮ ਲੈਂਦੀ ਹੈ ਕਿਉਂਕਿ ਸਾਡੇ ਸਾਹਮਣੇ ਕੋਈ ਦੂਜਾ ਜਾਂ ਹੋਰ ਮੌਜੂਦ ਹੁੰਦਾ ਹੈ। ਤੁਸੀਂ ਆਪਣੇ ਆਪ ਨਾਲ ਤਾਂ ਵੈਰ ਨਹੀਂ ਕਰ ਸਕਦੇ ਨਾ, ਠੀਕ ਹੈ? ਵੈਰ ਲਈ ਹਮੇਸ਼ਾ ਇੱਕ ਮੈਂ ਅਤੇ ਇੱਕ ਤੂੰ ਚਾਹੀਦਾ ਹੈ।
ਹਾਂ, ਇਹ ਗੱਲ ਸਮਝ ਆਉਂਦੀ ਹੈ ਜਦੋਂ ਅਸੀਂ ਬ੍ਰਹਮੰਡੀ ਪੱਧਰ ਤੇ ਸੋਚਦੇ ਹਾਂ, ਪਰ ਇੱਥੇ ਧਰਤੀ ਤੇ ਤਾਂ ਸਾਨੂੰ ਹਰ ਪਾਸੇ ਦੂਜਾ ਹੀ ਨਜ਼ਰ ਆਉਂਦਾ ਹੈ। ਸਾਡਾ ਪੂਰਾ ਸਮਾਜ ਹੀ ਮੈਂ ਤੇ ਤੂੰ ਦੇ ਫਰਕ ਤੇ ਬਣਿਆ ਹੋਇਆ। ਸਾਡਾ ਪਰਿਵਾਰ, ਸਾਡਾ ਸ਼ਹਿਰ, ਸਾਡਾ ਦੇਸ਼, ਇਹ ਸਭ ਕੁਝ ਦੂਜੇ ਦੇ ਮੁਕਾਬਲੇ ਵਿੱਚ ਹੀ ਤਾਂ ਆਪਣੀ ਪਛਾਣ ਬਣਾਉਂਦਾ ਹੈ। ਤਾਂ ਫਿਰ ਇਹ ਫਲਸਫਾ ਸਾਡੇ ਤੇ ਕਿਵੇਂ ਲਾਗੂ ਹੁੰਦਾ ਹੈ?
ਬਹੁਤ ਵਧੀਆ ਨੁਕਤਾ ਹੈ, ਬਹੁਤ ਹੀ ਵਧੀਆ। ਅਸੀਂ ਤਾਂ ਦੂਜੇਪਣ ਦੇ, ਮਤਲਬ ਅਦਰਨੈਸ ਦੇ ਸਮੁੰਦਰ ਵਿੱਚ ਰਹਿੰਦੇ ਹਾਂ। ਪਰ ਸਰੋਤ ਇਸੇ ਦੂਜੇਪਣ ਦੀ ਧਾਰਨਾ ਨੂੰ, ਉਸ ਨੂੰ Ik Oankar ਦੇ ਸੰਦਰਭ ਵਿੱਚ ਰੱਖੇ ਚੁਣੌਤੀ ਦਿੰਦਾ ਹੈ। ਉਹ ਕਹਿੰਦਾ ਹੈ ਕਿ ਜੇ ਸਭ ਕੁਝ ਉਸ ਇੱਕ ਵਿੱਚੋਂ ਹੀ ਉਪਜਿਆ ਹੈ ਅਤੇ ਸਭ ਕੁਝ ਉਸੇ ਦਾ ਹੀ ਰੂਪ ਹੈ, ਤਾਂ ਉਸ ਤੋਂ ਬਾਹਰ ਤਾਂ ਕੁਝ ਹੈ ਹੀ ਨਹੀਂ। ਤੇ ਜਦੋਂ ਕੁਝ ਬਾਹਰ ਹੈ ਹੀ ਨਹੀਂ, ਤਾਂ ਫਿਰ ਦੂਜਾ ਕੌਣ ਹੋਇਆ?
ਮਤਲਬ ਵੈਰ ਕਰਨ ਲਈ ਜਿਹੜੀ ਦੂਜੀ ਧਿਰ ਚਾਹੀਦੀ ਹੈ ਬ੍ਰਹਮੰਡੀ ਪੱਧਰ ਤੇ, ਉਹ ਮੌਜੂਦ ਹੀ ਨਹੀਂ ਹੈ। ਇਹ ਤਾਂ ਸੋਚ ਨੂੰ ਹਿਲਾ ਦੇਣ ਵਾਲੀ ਗੱਲ ਹੈ।
ਬਿਲਕੁਲ। ਸਰੋਤ ਇਸ ਨੂੰ ਬਹੁਤ ਸਪਸ਼ਟ ਕਰਦਾ ਹੈ। ਜੇ ਪਰਮਾਤਮਾ ਹਰ ਕਣ ਵਿੱਚ ਹੈ ਅਤੇ ਹਰ ਕਣ ਉਸ ਵਿੱਚ ਹੈ, ਤਾਂ ਦੁਸ਼ਮਣੀ ਕਿਸ ਨਾਲ ਕੀਤੀ ਜਾਵੇ? ਇਹ ਇਸ ਤਰ੍ਹਾਂ ਹੈ ਜਿਵੇਂ ਜਿਵੇਂ ਸਮੁੰਦਰ ਦੀ ਇੱਕ ਲਹਿਰ ਦੂਜੀ ਲਹਿਰ ਤੇ ਗੁੱਸਾ ਕਰੇ ਕਿ ਤੂੰ ਮੇਰੇ ਨਾਲੋਂ ਉੱਚੀ ਕਿਉਂ ਉੱਠੀ?
ਹਾਂ, ਇਹ ਤਾਂ ਬੇਤੁਕੀ ਗੱਲ ਹੋਈ।
ਕਿੰਨੀ ਬੇਤੁਕੀ ਗੱਲ ਹੈ। ਦੋਵੇਂ ਜਾਣਦੀਆਂ ਹਨ ਕਿ ਅਗਲੇ ਹੀ ਪਲ ਉਹਨਾਂ ਨੇ ਇੱਕੋ ਸਮੁੰਦਰ ਵਿੱਚ ਮਿਲ ਜਾਣਾ ਹੈ। ਉਹਨਾਂ ਦਾ ਵਜੂਦ, ਉਹਨਾਂ ਦੀ ਹੋਂਦ ਹੀ ਇੱਕ ਦੂਜੇ ਨਾਲ ਜੁੜੀ ਹੋਈ ਹੈ, ਭਾਵੇਂ ਉਹ ਕੁਝ ਪਲਾਂ ਲਈ ਵੱਖਰੀਆਂ ਦਿਖਾਈ ਦੇਣ।
ਇਸ ਦਾ ਮਤਲਬ ਤਾਂ ਇਹ ਹੋਇਆ ਕਿ ਸਾਡੀ ਵੱਖਰੀ ਪਹਿਚਾਣ, ਸਾਡਾ ਮੈਂ, ਇਹ ਸਿਰਫ ਇੱਕ ਅਸਥਾਈ ਰੂਪ ਹੈ, ਜਿਵੇਂ ਇੱਕ ਲਹਿਰ ਦਾ ਹੁੰਦਾ ਹੈ। ਪਰ ਅਸੀਂ ਤਾਂ ਆਪਣੀ ਪੂਰੀ ਜ਼ਿੰਦਗੀ ਇਸੇ ਮੈਂ ਨੂੰ ਬਚਾਉਣ ਅਤੇ ਦੂਜਾ ਤੋਂ ਉੱਪਰ ਰੱਖਣ ਵਿੱਚ ਲਗਾ ਦਿੰਦੇ ਹਾਂ।
ਹਾਂ, ਅਤੇ ਨਿਰਵੈਰ ਦਾ ਸਿਧਾਂਤ ਸਾਨੂੰ ਇਹੀ ਯਾਦ ਦਿਵਾਉਂਦਾ ਹੈ ਕਿ ਸਾਡੇ ਆਪਸੀ ਝਗੜੇ, ਸਾਡੀਆਂ ਨਫ਼ਰਤਾਂ ਉਹਨਾਂ ਲਹਿਰਾਂ ਦੇ ਝਗੜੇ ਵਾਂਗ ਹੀ ਮਤਲਬ ਨਾਸਮਝੀ ਵਾਲੀਆਂ ਹਨ। ਜਦੋਂ ਅਸੀਂ ਇਸ ਬੁਨਿਆਦੀ ਏਕਤਾ ਨੂੰ ਸਮਝ ਜਾਂਦੇ ਹਾਂ, ਤਾਂ ਨਿਰਵੈਰ ਹੋਣਾ ਕੋਈ ਮਿਹਨਤ ਵਾਲਾ ਕੰਮ ਨਹੀਂ ਰਹਿੰਦਾ, ਸਗੋਂ ਇੱਕ ਕੁਦਰਤੀ ਅਵਸਥਾ ਬਣ ਜਾਂਦੀ ਹੈ। ਤੇ ਇਸੇ ਸਮਝ ਵਿੱਚੋਂ ਇੱਕ ਹੋਰ ਗੁਣ ਨਿਕਲਦਾ ਹੈ ਜਿਸ ਦਾ ਜ਼ਿਕਰ ਸਰੋਤ ਕਰਦਾ ਹੈ।
ਕਿਹੜਾ?
ਉਹ ਸਭ ਨੂੰ ਇੱਕ ਸਮਾਨ ਦ੍ਰਿਸ਼ਟੀ ਨਾਲ ਵੇਖਦਾ ਹੈ।
ਮਤਲਬ ਕੋਈ ਪੱਖਪਾਤ ਨਹੀਂ? ਜੇ ਸਭ ਕੁਝ ਉਸੇ ਦਾ ਹੀ ਰੂਪ ਹੈ, ਤਾਂ ਉਹ ਇੱਕ ਹਿੱਸੇ ਨੂੰ ਦੂਜੇ ਨਾਲੋਂ ਵੱਧ ਪਿਆਰਾ ਜਾਂ ਵੱਧ ਨਫ਼ਰਤ ਵਾਲਾ ਕਿਵੇਂ ਸਮਝ ਸਕਦਾ ਹੈ? ਇਹ ਤਾਂ ਬਿਲਕੁਲ ਤਰਕਪੂਰਨ ਹੈ। ਪਰ ਇੱਥੇ ਮੇਰੇ ਮਨ ਵਿੱਚ ਇੱਕ ਸਵਾਲ ਉੱਠਦਾ ਹੈ, ਇੱਕ ਚੁਣੌਤੀ।
ਪੁੱਛੋ।
ਠੀਕ ਹੈ, ਮੈਂ ਬ੍ਰਹਿਮੰਡੀ ਏਕਤਾ ਦੀ ਗੱਲ ਸਿਧਾਂਤਿਕ ਤੌਰ ਤੇ ਸਮਝਦੀ ਹਾਂ, ਪਰ ਜੇ ਕੋਈ ਤੁਹਾਡੇ ਨਾਲ ਸੱਚਮੁੱਚ ਗਲਤ ਕਰ ਰਿਹਾ ਹੋਵੇ, ਕੋਈ ਜ਼ੁਲਮ ਕਰ ਰਿਹਾ ਹੋਵੇ, ਉਸ ਸਥਿਤੀ ਵਿੱਚ ਨਿਰਵੈਰ ਹੋਣਾ ਕਿਵੇਂ ਸੰਭਵ ਹੈ? ਕੀ ਇਸ ਦਾ ਮਤਲਬ ਹੈ ਕਿ ਅਸੀਂ ਅਨਿਆਏ ਨੂੰ ਚੁੱਪਚਾਪ ਸਵੀਕਾਰ ਕਰ ਲਈਏ? ਕਿਉਂਕਿ ਉਸ ਵੇਲੇ ਤਾਂ ਦੂਜਾ ਬਹੁਤ ਬਹੁਤ ਸਪਸ਼ਟ ਰੂਪ ਵਿੱਚ ਸਾਡੇ ਸਾਹਮਣੇ ਹੁੰਦਾ ਹੈ, ਜੋ ਸਾਨੂੰ ਨੁਕਸਾਨ ਪਹੁੰਚਾ ਰਿਹਾ ਹੈ।
ਇਹ ਇਸ ਫਲਸਫੇ ਨੂੰ ਰੋਜ਼ਾਨਾ ਜ਼ਿੰਦਗੀ ਦੀ ਕਸੌਟੀ ਤੇ ਪਰਖਦਾ ਹੈ। ਦੇਖੋ, ਨਿਰਵੈਰ ਹੋਣ ਦਾ ਮਤਲਬ ਕਦੇ ਵੀ, ਕਦੇ ਵੀ ਅਨਿਆਏ ਨੂੰ ਸਹਿਣ ਕਰਨਾ ਜਾਂ ਜ਼ੁਲਮ ਅੱਗੇ ਗੋਡੇ ਟੇਕ ਦੇਣਾ ਨਹੀਂ ਹੈ। ਇਹ ਕਾਇਰਤਾ ਨਹੀਂ ਹੈ। ਨਿਰਵੈਰ ਦਾ ਅਰਥ ਹੈ ਕਿ ਤੁਸੀਂ ਜ਼ੁਲਮ ਦੇ ਖਿਲਾਫ ਲੜੋ, ਅਨਿਆਏ ਦੇ ਖਿਲਾਫ ਲੜੋ, ਪਰ ਤੁਹਾਡੇ ਮਨ ਵਿੱਚ ਜ਼ਾਲਿਮ ਲਈ ਨਫ਼ਰਤ ਜਾਂ ਦੁਸ਼ਮਣੀ ਨਾ ਹੋਵੇ।
ਇਹ ਕਿਵੇਂ ਸੰਭਵ ਹੈ? ਤੁਸੀਂ ਕਿਸੇ ਦੇ ਗਲਤ ਕੰਮ ਦਾ ਵਿਰੋਧ ਵੀ ਕਰੋ ਅਤੇ ਉਸ ਨਾਲ ਵੈਰ ਵੀ ਨਾ ਰੱਖੋ। ਇਹ ਤਾਂ ਬਹੁਤ ਮੁਸ਼ਕਿਲ ਲੱਗਦਾ ਹੈ।
ਮੁਸ਼ਕਿਲ ਹੈ, ਪਰ ਅਸੰਭਵ ਨਹੀਂ। ਫਰਕ ਨੀਅਤ ਦਾ ਹੈ ਕਿ ਤੁਸੀਂ ਉਸ ਵਿਅਕਤੀ ਨੂੰ ਇੱਕ ਬੁਰਾਈ ਦਾ ਪੁਤਲਾ ਸਮਝ ਕੇ ਉਸ ਨੂੰ ਖਤਮ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਉਸ ਦੇ ਗਲਤ ਕੰਮ ਨੂੰ ਰੋਕਣਾ ਚਾਹੁੰਦੇ ਹੋ। ਇੱਕ ਸਰਜਨ ਜਦੋਂ ਕਿਸੇ ਮਰੀਜ਼ ਦੇ ਸਰੀਰ ਤੇ ਚਾਕੂ ਚਲਾਉਂਦਾ ਹੈ, ਤਾਂ ਉਹ ਹਿੰਸਾ ਕਰ ਰਿਹਾ ਹੁੰਦਾ ਹੈ, ਹੈ ਨਾ? ਪਰ ਉਸ ਦੇ ਮਨ ਵਿੱਚ ਮਰੀਜ਼ ਲਈ ਵੈਰ ਨਹੀਂ ਹੁੰਦਾ, ਹਮਦਰਦੀ ਹੁੰਦੀ ਹੈ। ਉਸ ਦਾ ਮਕਸਦ ਸਰੀਰ ਨੂੰ ਨੁਕਸਾਨ ਪਹੁੰਚਾਉਣਾ ਨਹੀਂ, ਸਗੋਂ ਬਿਮਾਰੀ ਨੂੰ ਦੂਰ ਕਰਨਾ ਹੁੰਦਾ ਹੈ। ਨਿਰਵੈਰ ਹੋ ਕੇ ਅਨਿਆਏ ਦਾ ਸਾਹਮਣਾ ਕਰਨਾ ਉਹ ਸਰਜਨ ਵਾਂਗ ਹੈ।
ਮਤਲਬ ਕੰਮ ਨੂੰ ਰੋਕਣਾ, ਵਿਅਕਤੀ ਨਾਲ ਨਫ਼ਰਤ ਨਾ ਕਰਨਾ।
ਬਿਲਕੁਲ। ਇਹ ਉਸ ਏਕਤਾ ਨੂੰ ਯਾਦ ਰੱਖਣਾ ਹੈ ਕਿ ਇਹ ਵਿਅਕਤੀ ਵੀ ਉਸੇ ਬ੍ਰਹਿਮੰਡ ਦਾ ਹਿੱਸਾ ਹੈ, ਭਾਵੇਂ ਇਸ ਵੇਲੇ ਉਹ ਗਲਤ ਰਾਹ ਤੇ ਹੈ।
ਵਾਹ, ਇਹ ਤਾਂ ਪੂਰਾ ਨਜ਼ਰੀਆ ਹੀ ਬਦਲ ਦਿੰਦਾ ਹੈ। ਮਤਲਬ ਐਕਸ਼ਨ ਲੈਣਾ ਹੈ, ਪਰ ਨਫ਼ਰਤ ਤੇ ਜ਼ਹਿਰ ਤੋਂ ਬਿਨਾਂ। ਅੱਛਾ, ਇਹ ਸਭ ਬ੍ਰਹਿਮੰਡੀ ਗੱਲਾਂ ਤੋਂ ਹਟ ਕੇ ਇਸ ਨੂੰ ਰੋਜ਼ਾਨਾ ਜ਼ਿੰਦਗੀ ਵਿੱਚ ਕਿਵੇਂ ਵੇਖੀਏ?
ਮੈਂ ਦੋ ਗੁਆਂਢੀਆਂ ਬਾਰੇ ਸੋਚ ਰਹੀ ਹਾਂ ਜੋ ਪਾਰਕਿੰਗ ਦੀ ਇੱਕ ਛੋਟੀ ਜਿਹੀ ਜਗ੍ਹਾ ਪਿੱਛੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਜਾਂਦੇ ਨੇ। ਉੱਥੇ ਤਾਂ ਕੋਈ ਵੱਡਾ ਅਨਿਆਂ ਵੀ ਨਹੀਂ ਹੋ ਰਿਹਾ।
ਹਾਂ, ਬਹੁਤ ਵਧੀਆ ਉਦਾਹਰਣ ਹੈ। ਉੱਥੇ ਕੀ ਹੁੰਦਾ ਹੈ, ਇੱਕ ਗੁਆਂਢੀ ਸੋਚਦਾ ਹੈ, ਇਹ ਜਗ੍ਹਾ ਮੇਰੀ ਹੈ, ਇਸ ਨੇ ਮੇਰੇ ਹੱਕ ਤੇ ਡਾਕਾ ਮਾਰਿਆ ਹੈ। ਉਹ ਦੂਜੇ ਗੁਆਂਢੀ ਨੂੰ ਇੱਕ ਵਿਰੋਧੀ, ਇੱਕ ਦੂਜੇ ਵਜੋਂ ਦੇਖਣਾ ਸ਼ੁਰੂ ਕਰ ਦਿੰਦਾ ਹੈ। ਉਹ ਹਮੇਸ਼ਾ ਹੀ ਇਦਾਂ ਕਰਦਾ ਹੈ, ਉਸ ਦਾ ਪਰਿਵਾਰ ਹੀ ਖਰਾਬ ਹੈ। ਹੌਲੀ-ਹੌਲੀ ਇੱਕ ਛੋਟੀ ਜਿਹੀ ਘਟਨਾ ਦੋ ਪਰਿਵਾਰਾਂ ਵਿੱਚ ਵੈਰ ਦਾ ਕਾਰਨ ਬਣ ਜਾਂਦੀ ਹੈ। ਇਹ ਦੂਜੇਪਣ ਨੂੰ ਬਣਾਉਣ ਅਤੇ ਮਜ਼ਬੂਤ ਕਰਨ ਦੀ ਪ੍ਰਕਿਰਿਆ ਹੈ ਜੋ ਬਹੁਤ ਛੋਟੇ ਪੱਧਰ ਤੇ ਸ਼ੁਰੂ ਹੁੰਦੀ ਹੈ।
ਤੇ ਨਿਰਵੈਰ ਦ੍ਰਿਸ਼ਟੀਕੋਣ ਇਸ ਸਥਿਤੀ ਨੂੰ ਕਿਵੇਂ ਬਦਲੇਗਾ?
ਨਿਰਵੈਰ ਦ੍ਰਿਸ਼ਟੀਕੋਣ ਵਾਲਾ ਵਿਅਕਤੀ, ਦੇਖੋ, ਉਹ ਸਮੱਸਿਆ ਦਾ ਹੱਲ ਤਾਂ ਲੱਭੇਗਾ, ਉਹ ਸ਼ਾਇਦ ਗੱਲ ਵੀ ਕਰੇਗਾ, ਪਰ ਉਹ ਦੂਜੇ ਗੁਆਂਢੀ ਨੂੰ ਆਪਣਾ ਦੁਸ਼ਮਣ ਨਹੀਂ ਬਣਾਏਗਾ। ਉਹ ਸੋਚੇਗਾ, ਸ਼ਾਇਦ ਉਸ ਨੂੰ ਕੋਈ ਮਜਬੂਰੀ ਹੋਵੇਗੀ, ਜਾਂ ਸ਼ਾਇਦ ਉਸਨੇ ਧਿਆਨ ਨਹੀਂ ਦਿੱਤਾ, ਜਾਂ ਚਲੋ ਗੱਲ ਕਰਕੇ ਦੇਖਦੇ ਹਾਂ। ਉਹ ਵਿਅਕਤੀ ਨੂੰ ਉਸਦੇ ਇੱਕ ਕੰਮ ਨਾਲ ਪਰਿਭਾਸ਼ਿਤ ਨਹੀਂ ਕਰੇਗਾ। ਉਹ ਯਾਦ ਰੱਖੇਗਾ ਕਿ ਇਹ ਉਹੀ ਗੁਆਂਢੀ ਏ ਜਿਸ ਨੇ ਕਦੇ ਮੁਸ਼ਕਿਲ ਵੇਲੇ ਮਦਦ ਵੀ ਕੀਤੀ ਸੀ।
ਉਹ ਵੱਡੀ ਤਸਵੀਰ ਦੇਖੇਗਾ।
ਹਾਂ, ਉਹ ਉਸ ਏਕਤਾ ਨੂੰ ਯਾਦ ਰੱਖੇਗਾ ਜੋ ਇੱਕ ਛੋਟੇ ਜਿਹੇ ਝਗੜੇ ਤੋਂ ਕਿਤੇ ਵੱਡੀ ਹੈ।
ਪਰ ਸਾਡੇ ਲਈ ਇਹ ਏਕਤਾ ਦੇਖਣੀ ਇੰਨੀ ਔਖੀ ਕਿਉਂ ਹੈ? ਜੇ ਸਭ ਕੁਝ ਇੱਕ ਹੈ ਤਾਂ ਸਾਨੂੰ ਹਰ ਪਾਸੇ ਵੱਖਰੇਵੇਂ ਹੀ ਕਿਉਂ ਨਜ਼ਰ ਆਉਂਦੇ ਹਨ? ਸਾਡਾ ਦਿਮਾਗ ਇਸ ਤਰ੍ਹਾਂ ਕਿਉਂ ਕੰਮ ਕਰਦਾ ਹੈ?
ਇਸ ਦੇ ਦੇਖੋ ਕੁਝ ਮਨੋਵਿਗਿਆਨਿਕ ਅਤੇ ਸਮਾਜਿਕ ਕਾਰਨ ਹਨ। ਵਿਕਾਸ ਦੇ ਦ੍ਰਿਸ਼ਟੀਕੋਣ ਤੋਂ ਮਨੁੱਖੀ ਦਿਮਾਗ ਹਜ਼ਾਰਾਂ ਸਾਲਾਂ ਤੋਂ ਆਪਣੇ ਅਤੇ ਪਰਾਏ ਵਿੱਚ ਫਰਕ ਕਰਨਾ ਸਿੱਖਦਾ ਆਇਆ ਹੈ। ਆਪਣੇ ਕਬੀਲੇ ਨੂੰ ਬਚਾਉਣ ਲਈ ਇਹ ਜ਼ਰੂਰੀ ਸੀ ਕਿ ਖਤਰੇ ਨੂੰ, ਯਾਨੀ ਦੂਜੇ ਨੂੰ ਪਛਾਣਿਆ ਜਾਵੇ।
ਅੱਛਾ, ਮਤਲਬ ਉਹ ਸਾਡੇ ਵਰਗੇ ਨਹੀਂ ਹਨ, ਇਸ ਲਈ ਉਹਨਾਂ ਤੋਂ ਖਤਰਾ ਹੋ ਸਕਦਾ ਹੈ। ਇਹ ਬਚਾਅ ਦੀ ਇੱਕ ਪ੍ਰਵਿਰਤੀ ਹੈ।
ਬਿਲਕੁਲ। ਅਤੇ ਫਿਰ ਸਾਡੀ ਸਮਾਜਿਕ ਸਿਖਲਾਈ ਇਸ ਪ੍ਰਵਿਰਤੀ ਨੂੰ ਹੋਰ ਮਜ਼ਬੂਤ ਕਰਦੀ ਹੈ। ਸਾਨੂੰ ਬਚਪਨ ਤੋਂ ਹੀ ਲੇਬਲਾਂ ਨਾਲ ਪਹਿਚਾਣ ਬਣਾਉਣੀ ਸਿਖਾਈ ਜਾਂਦੀ ਹੈ। ਤੇਰਾ ਧਰਮ, ਮੇਰਾ ਧਰਮ, ਤੇਰੀ ਜਾਤ, ਮੇਰੀ ਜਾਤ, ਤੇਰਾ ਦੇਸ਼, ਮੇਰਾ ਦੇਸ਼। ਇਹ ਸਾਰੀਆਂ ਪਹਿਚਾਣਾਂ ਸਾਨੂੰ ਦੂਜਿਆਂ ਤੋਂ ਵੱਖਰਾ ਕਰਦੀਆਂ ਹਨ। ਅਸੀਂ ਭੁੱਲ ਜਾਂਦੇ ਹਾਂ ਕਿ ਇਹ ਸਭ ਲੇਬਲ ਸਾਡੀ ਮਨੁੱਖ ਹੋਣ ਦੀ ਸਾਂਝੀ ਪਹਿਚਾਣ ਤੋਂ ਉੱਪਰ ਨਹੀਂ ਹਨ। ਅਸੀਂ ਆਪਣੀ ਲਹਿਰ ਦੇ ਆਕਾਰ ਨੂੰ ਹੀ ਆਪਣੀ ਅਸਲੀਅਤ ਮੰਨ ਲੈਂਦੇ ਹਾਂ ਅਤੇ ਹੇਠਾਂ ਵਗਦੇ ਸਮੁੰਦਰ ਨੂੰ ਭੁੱਲ ਜਾਂਦੇ ਹਾਂ।
ਤਾਂ ਜੇਕਰ ਮੈਂ ਹੁਣ ਤੱਕ ਦੀ ਸਾਰੀ ਗੱਲਬਾਤ ਨੂੰ ਸਮੇਟਣ ਦੀ ਕੋਸ਼ਿਸ਼ ਕਰਾਂ ਤਾਂ ਅਸੀਂ ਇੱਕ ਬਹੁਤ ਹੀ ਸਾਧਾਰਨ ਸ਼ਾਬਦਿਕ ਅਰਥ ਵੈਰ ਤੋਂ ਬਿਨਾਂ ਤੋਂ ਸ਼ੁਰੂ ਹੋਏ ਸੀ।
ਬਿਲਕੁਲ।
ਫਿਰ ਸਾਨੂੰ ਪਤਾ ਲੱਗਾ ਕਿ ਵੈਰ ਦੀ ਅਣਹੋਂਦ ਇਸ ਲਈ ਹੈ ਕਿਉਂਕਿ ਬ੍ਰਹਿਮੰਡੀ ਏਕਤਾ ਵਿੱਚ ਕੋਈ ਦੂਜਾ ਹੈ ਹੀ ਨਹੀਂ।
ਸਹੀ। ਏਕਤਾ ਹੀ ਵੈਰ ਦੀ ਅਣਹੋਂਦ ਦੀ ਗਰੰਟੀ ਹੈ।
ਅਤੇ ਫਿਰ ਅਸੀਂ ਦੇਖਿਆ ਕਿ ਇਸ ਏਕਤਾ ਦੇ ਅਹਿਸਾਸ ਦਾ ਨਤੀਜਾ ਹੈ ਸਭ ਲਈ ਬਰਾਬਰ, ਪੱਖਪਾਤ ਰਹਿਤ ਦ੍ਰਿਸ਼ਟੀ। ਪਰ ਸਭ ਤੋਂ ਅਹਿਮ ਗੱਲ ਜੋ ਮੈਨੂੰ ਸਮਝ ਆਈ ਉਹ ਇਹ ਹੈ ਕਿ ਇਹ ਸਿਰਫ ਕੋਈ ਦੂਰ ਦੁਰਾਡਾ ਫਲਸਫਾ ਨਹੀਂ ਹੈ। ਨਿਰਵੈਰ ਹੋਣਾ ਅਨਿਆਂ ਨੂੰ ਸਹਿਣਾ ਨਹੀਂ, ਸਗੋਂ ਨਫ਼ਰਤ ਤੋਂ ਬਿਨਾਂ ਉਸ ਦਾ ਮੁਕਾਬਲਾ ਕਰਨਾ ਹੈ।
ਹਾਂਜੀ।
ਅਤੇ ਇਹ ਸਾਡੇ ਰੋਜ਼ਾਨਾ ਦੇ ਛੋਟੇ-ਛੋਟੇ ਝਗੜਿਆਂ ਵਿੱਚ ਵੀ ਲਾਗੂ ਹੁੰਦਾ ਹੈ। ਅਸੀਂ ਇੱਕ ਸਾਧਾਰਨ ਸ਼ਬਦ ਤੋਂ ਸ਼ੁਰੂ ਕਰਕੇ ਬ੍ਰਹਿਮੰਡੀ ਏਕਤਾ, ਮਨੋਵਿਗਿਆਨ ਅਤੇ ਅਨਿਆਂ ਦਾ ਸਾਹਮਣਾ ਕਰਨ ਦੀ ਨੈਤਿਕਤਾ ਤੱਕ ਪਹੁੰਚ ਗਏ ਹਾਂ।
ਤੁਸੀਂ ਇਸ ਨੂੰ ਬਹੁਤ ਬਹੁਤ ਚੰਗੀ ਤਰ੍ਹਾਂ ਸਮੇਟਿਆ ਹੈ।
ਇਹ ਸਫ਼ਰ ਸ਼ਬਦ ਤੋਂ ਚੇਤਨਾ ਤੱਕ ਦਾ ਹੈ, ਪਰ ਜਿਵੇਂ ਅਸੀਂ ਹਮੇਸ਼ਾ ਕਰਦੇ ਹਾਂ, ਗੱਲਬਾਤ ਨੂੰ ਇੱਕ ਅਜਿਹੇ ਸਵਾਲ ਨਾਲ ਖਤਮ ਕਰਨਾ ਚਾਹੀਦਾ ਹੈ ਜੋ ਸਾਨੂੰ ਅੱਗੇ ਸੋਚਣ ਲਈ ਪ੍ਰੇਰਿਤ ਕਰੇ।
ਜ਼ਰੂਰ।
ਸਰੋਤਾਂ ਨੇ ਇਹ ਤਾਂ ਸਪਸ਼ਟ ਕਰ ਦਿੱਤਾ ਕਿ ਬ੍ਰਹਮ ਲਈ ਕੋਈ ਦੂਜਾ ਕਿਉਂ ਨਹੀਂ ਹੈ, ਕਿਉਂਕਿ ਉਹ ਸਰਵ ਵਿਆਪਕ ਹੈ। ਪਰ ਅਸੀਂ ਇਹ ਵੀ ਮੰਨਿਆ ਕਿ ਮਨੁੱਖਾਂ ਲਈ ਦੂਜੇਪਣ ਦੀ ਭਾਵਨਾ ਬਹੁਤ ਡੂੰਘੀ ਅਤੇ ਅਸਲੀ ਹੈ, ਭਾਵੇਂ ਉਹ ਇੱਕ ਭਰਮ ਹੀ ਕਿਉਂ ਨਾ ਹੋਵੇ।
ਹਾਂ, ਅਸੀਂ ਇਸ ਨੂੰ ਹਰ ਰੋਜ਼ ਮਹਿਸੂਸ ਕਰਦੇ ਹਾਂ।
ਤਾਂ ਫਿਰ ਅੰਤਿਮ ਸਵਾਲ ਇਹ ਬਣਦਾ ਹੈ, ਜਿਸ ਦਾ ਜਵਾਬ ਹਰ ਕਿਸੇ ਨੂੰ ਆਪਣੇ ਅੰਦਰ ਲੱਭਣਾ ਪਵੇਗਾ। ਮਨੁੱਖਾਂ ਲਈ, ਜੋ ਇੱਕ ਅਜਿਹੀ ਦੁਨੀਆ ਵਿੱਚ ਰਹਿੰਦੇ ਹਨ ਜੋ ਹਰ ਕਦਮ ਤੇ ਵੱਖਰੇਵਿਆਂ ਅਤੇ ਦੂਜੇਪਣ ਤੇ ਜ਼ੋਰ ਦਿੰਦੀ ਹੈ, ਅਸਲ ਵਿੱਚ ਦੂਜੇ ਨੂੰ ਆਪਣੇ ਨਾਲੋਂ ਵੱਖਰਾ ਨਾ ਸਮਝਣ ਲਈ ਕੀ ਕਰਨਾ ਪਵੇਗਾ? ਸਿਧਾਂਤਕ ਤੌਰ ਤੇ ਏਕਤਾ ਨੂੰ ਸਮਝ ਲੈਣਾ ਇੱਕ ਗੱਲ ਹੈ, ਪਰ ਉਸ ਏਕਤਾ ਨੂੰ ਆਪਣੇ ਵਿਵਹਾਰ, ਆਪਣੀ ਸੋਚ ਅਤੇ ਆਪਣੇ ਦਿਲ ਵਿੱਚ ਹਰ ਪਲ, ਹਰ ਸਾਹ ਨਾਲ ਜਿਉਣਾ, ਉਸ ਲਈ ਕੀ ਕਰਨਾ ਪਵੇਗਾ?